Arvind Kejriwal ਹਰੀ ਜਿਹੜੇ ਨੇ ਪੰਜਾਹ ਦਿਨ ਬਾਅਦ ਜੇਲ੍ਹ ਚੋਂ ਬਾਹਰ ਆਏ ਨੇ, ਜ਼ਮਾਨਤ ਮਿਲੀ ਹੈ ਉਹਨਾਂ ਨੂੰ ਤੇ ਉਹਨਾਂ ਨੇ ਪਹਿਲੀ ਆਪਦੀ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਦਸ ਸਾਲ ਪੁਰਾਣੀ ਪਾਰਟੀ ਹੈ ਆਮ ਆਦਮੀ ਪਾਰਟੀ ਤੇ ਇਹਨੂੰ ਖਤਮ ਕਰਨ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਾਂ ਨੇ ਕੋਈ ਕਸਰ ਨਹੀਂ ਛੱਡੀ। ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਦੋਂ ਵੀ ਕੋਈ ਮਿਲਣ ਜਾਂਦਾ ਹੈ, ਪਹਿਲਾਂ ਦਸ ਪੰਦਰਾਂ ਮਿੰਟ ਤਾਂ ਉਹ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ।
ਇਹਨਾਂ ਨੂੰ ਵੀ ਇੱਕੀ ਦਿਨਾਂ ਵਾਸਤੇ ਚੋਣ ਪ੍ਰਚਾਰ ਵਾਸਤੇ ਮੌਕਾ ਮਿਲਿਆ। ਇਹਦੇ ਤੇ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ ਕਿ ਕਿਤੇ ਕਿਸੇ ਯੋਜਨਾ ਦੇ ਅਧੀਨ ਤਾਂ ਨਹੀਂ Arvind Kejriwal ਨੂੰ ਰਿਹਾ ਕੀਤਾ, ਭਲਾ ਗ੍ਰਿਫਤਾਰ ਕੀਤਾ ਫਿਰ ਰਿਹਾ ਕਰਤਾ।
ਤੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਤਾਨਾਸ਼ਾਹੀ ਫੈਲ ਰਹੀ ਸੀ ਤੇ ਇਸ ਨੂੰ ਖਤਮ ਕਰਨਾ ਸਿਰਫ Kejriwal ਦੇ ਹੀ ਹੱਥ ਵਿੱਚ ਹੈ। ਉਹਨਾਂ ਕਿਹਾ ਕਿ ਤਿੰਨ ਰਾਊਂਡ ਹੋ ਚੁੱਕੇ ਨੇ ਵੋਟਾਂ ਦੇ ਤੇ ਇਹਨਾਂ ਤਿੰਨ ਰਾਊਂਡਾਂ ਦੇ ਵਿੱਚ ਭਾਜਪਾ ਸਰਕਾਰ ਨੂੰ ਪਤਾ ਲੱਗ ਗਿਆ ਹੈ ਕਿ ਭਾਈ ਸਾਡਾ ਤਾਂ ਬੇੜਾ ਪਾਰ ਵੀ ਨਹੀਂ ਲੱਗਣਾ, ਅਸੀਂ ਚਾਰ ਸੌ ਤੋਂ ਪਾਰ ਦਾ ਸੁਪਨਾ ਵੇਖ ਰਹੇ ਸੀ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਦੋਂ ਚਾਰ ਜੂਨ ਨੂੰ ਵੋਟਾਂ ਦੇ ਨਤੀਜੇ ਆਉਣਗੇ ਤਾਂ ਫਿਰ ਆਮ ਆਦਮੀ ਪਾਰਟੀ ਦੇ ਸਮਰਥਨ ਤੋਂ ਬਿਨਾਂ ਜਿਹੜੀ ਹੈ ਕੇਂਦਰ ਦੇ ਵਿੱਚ ਸਰਕਾਰ ਨਹੀਂ ਬਣਨ ਲੱਗੀ।
ਬਾਈ ਸੀਟਾਂ ਲੜਦੇ ਨੇ, ਕੀ ਭਗਵੰਤ ਮਾਨ ਨੂੰ ਪਤਾ ਕਿ ਬਾਈ ਦੀਆਂ ਬਾਈ ਆ ਜਾਣਗੀਆਂ? ਤੇ ਜਿਹੜੇ ਤਿੰਨ ਤਿੰਨ ਸੌ ਸੀਟਾਂ ਲੜ ਰਹੇ ਆ, ਡੇਢ ਡੇਢ ਸੌ ਸੀਟ ਲੜ ਰਹੇ ਆ, ਉਹਨਾਂ ਦਾ ਕੁਝ ਵੀ ਨਹੀਂ।
ਬੀਬਾ Harsimrat Kaur Badal ਨੇ ਹੁਣ ਕਿਹਾ ਹੈ ਕਿ ਭਾਈ ਪਹਿਲਾਂ ਤਾਂ Arvind Kejriwal ਜਿਹੜੇ ਸੀ ਉਹਨਾਂ ਨੇ ਆਖਿਆ ਸੀ ਭ੍ਰਿਸ਼ਟਾਚਾਰ ਖਤਮ ਕਰੂੰਗਾ, ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੇ ਸਹੁੰ ਖਾਧੀ ਸੀ ਕਿ ਮੈਂ ਸਿਆਸਤ ਦੇ ਵਿੱਚ ਨਹੀਂ ਆਵਾਂਗਾ।
ਬੀਬੀ Harsimrat Kaur Badal ਨੂੰ ਪੁੱਛੇ, ਤੁਸੀਂ ਕਿਸੇ ਵੇਲੇ ਉੱਨੀ ਸੌ ਛਿਆਨਵੇਂ ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਨਾਲ ਰਿਸ਼ਤਾ ਰੱਖਿਆ ਸੀ, ਤੁਸੀਂ ਖੇਤੀ ਕਾਨੂੰਨਾਂ ਦੇ ਹੱਕ 'ਚ ਡਟ ਕੇ ਖੜੇ, ਹੁਣ ਕਹਿੰਦੇ ਹੋ ਅਸੀਂ ਵਜ਼ੀਰੀ ਛੱਡਤੀ, ਉਹ ਛੱਡੀ ਨਹੀਂ, ਲੋਕਾਂ ਨੇ ਛਡਾਈ ਸੀ, ਕਿਸਾਨਾਂ ਨੇ।
Parampal Kaur Sidhu ਹਰਾਂ ਨੂੰ ਜਿਹੜੀ ਹੈ ਰਾਹਤ ਮਿਲ ਚੁੱਕੀ ਹੈ, ਪੰਜਾਬ ਸਰਕਾਰ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਹੈ। ਸੁਖਪਾਲ ਖਹਿਰਾ ਹਰਾਂ ਦੀ ਸੰਗਰੂਰ ਦੇ ਪਿੰਡਾਂ ਵਿੱਚ ਰੋਜ਼ਾਨਾ ਜਾਂਦੇ ਨੇ, ਚੋਣ ਪ੍ਰਚਾਰ ਕਰਦੇ ਨੇ, ਲੋਕਾਂ ਨੂੰ ਵੀ ਮਿਲਦੇ ਨੇ ਤੇ ਅੱਜ ਉਹ ਪਹੁੰਚੇ ਹੋਏ ਸੀ ਸੰਗਰੂਰ ਦੇ ਇੱਕ ਹੋਰ ਪਿੰਡ ਦੇ ਵਿੱਚ।
ਜੀ।
ਲੋਕਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ, ਵਿਤਕਰਾ ਕੀਤਾ ਹੈ ਤੇ ਤਾਨਾਸ਼ਾਹੀ ਜਿਹੜੀ ਹੈ ਫੈਲਾਈ ਹੈ, ਭਾਵੇਂ ਕੋਈ ਦਲਿਤ ਹੋਵੇ, ਭਾਵੇਂ ਮਜ਼ਦੂਰ ਹੋਣ ਤੇ ਭਾਵੇਂ ਜਿਹੜੇ ਕਿਸਾਨ ਹੋਣ।
ਸਰਕਾਰ ਨੇ ਜਵਾਬ ਨਹੀਂ ਦਿੱਤਾ, ਬਿਜਲੀ ਬੋਰਡ ਹੋਵੇ, ਕਈ ਹੋਰ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਦੂਜੇ ਰਾਜਾਂ ਦੇ ਲੋਕ ਇੱਥੇ ਆ ਕੇ ਨੌਕਰੀ ਲੈ ਗਏ। ਅੱਜ ਤੱਕ ਸਰਕਾਰ ਨੇ ਸਪਸ਼ਟ ਨਹੀਂ ਕੀਤਾ ਕਿ ਇਹ ਗੱਲ ਝੂਠ ਹੈ। ਪਹਿਲੇ ਜ਼ਮਾਨੇ ਦੇ ਵਿੱਚ ਜਦੋਂ ਆਪਾਂ ਨੌਕਰੀ ਲੈਂਦੇ ਸੀ, ਨਾਲ ਪੰਜਾਬ ਅਧਵਾਸੀ ਦਾ ਸਰਟੀਫਿਕੇਟ ਲੱਗਦਾ ਸੀ ਕਿ ਇਹ ਬੰਦਾ ਪੰਜਾਬ ਦਾ ਵਸਿੰਦਾ ਹੈ, ਪੰਜਾਬ ਦਾ ਰਹਿਣ ਵਾਲਾ ਹੈ।
ਇਹ ਗੱਲ ਖਹਿਰੇ ਹੋਰਾਂ ਨੇ ਚੁੱਕੀ ਹੈ। ਅੱਜ ਤੱਕ ਇਹਦਾ ਜਵਾਬ ਨਾ ਭਗਵੰਤ ਮਾਨ ਨੇ ਦਿੱਤਾ, ਨਾ ਕਿਸੇ ਹੋਰ ਨੇ।
ਰਵਨੀਤ ਬਿੱਟੂ ਹੋਰਾਂ ਨੂੰ ਨਗਰ ਨਿਗਮ ਨੇ ਜਿਹੜਾ ਘਰ ਖਾਲੀ ਕਰਨ ਦਾ ਨੋਟਿਸ ਦਿੱਤਾ ਸੀ ਤੇ ਘਰ ਖਾਲੀ ਵੀ ਕਰ ਦਿੱਤਾ ਗਿਆ ਹੈ। ਇਹ ਤੋਂ ਬਾਅਦ ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਨੇ ਰਾਜਾ ਵੜਿੰਗ ਹੋਰੀ ਤੇ ਹੁਣ ਜਿਹੜੇ ਲੁਧਿਆਣਾ ਤੋਂ ਉਹਨਾਂ ਨੂੰ ਸਿੱਧੀ ਟੱਕਰ ਦੇ ਰਹੇ ਨੇ ਲੋਕ ਸਭਾ ਚੋਣਾਂ ਦੇ ਵਿੱਚ, ਰਾਜਾ ਵੜਿੰਗ ਤੋਂ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਭਾਈ ਕੋਈ ਸਾਜ਼ਿਸ਼ ਨਹੀਂ ਰਚੀ, ਇਹਦੇ ਕੋਲ ਕਾਰਪੋਰੇਸ਼ਨ ਦੇ ਵੱਲੋਂ ਦਿੱਤਾ ਗਿਆ ਇੱਕ ਘਰ ਫਾਲਤੂ ਸੀ, ਤਿੰਨ ਘਰ ਰੱਖੇ ਹੋਏ ਨੇ। ਉਹਨਾਂ ਸਾਫ਼ ਕਹਿਤਾ ਕਿ ਹਰ ਸ਼ਹਿਰ ਦੇ ਵਿੱਚ ਬਿੱਟੂ ਘਰ ਭਾਲਦਾ ਹੈ। ਸੁਖਬੀਰ ਬਾਦਲ ਹੋਰੀਂ ਅੱਜ ਧੂਰੀ ਦੇ ਵਿੱਚ ਇਕਬਾਲ ਸਿੰਘ ਝੁੰਦਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਆਏ ਨੇ। ਮੁੱਖ ਮੰਤਰੀ ਮਾਨ ਨੂੰ ਉਹਨਾਂ ਨੇ ਸਵਾਲ ਪੁੱਛੇ ਨੇ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਕਹਿੰਦੇ ਕਿ ਇਹ ਮੁੱਖ ਮੰਤਰੀ ਹੈ ਜਿਹੜਾ ਇਹ ਆਪਣੇ ਇਲਾਕੇ ਦੇ ਵਿੱਚ ਦੋ ਤਿੰਨ ਵਾਰ ਹੀ ਆਇਆ ਹੈ ਜਿੱਤਣ ਤੋਂ ਬਾਅਦ।
ਤੇ ਮੌਜੂਦਾ ਸਰਕਾਰ ਨੇ ਜੋ ਕਿਹਾ ਬਿਲਕੁਲ ਠੀਕ ਹੈ ਉਹਨਾਂ ਦੀ ਗੱਲ। ਇਹਨਾਂ ਨੇ ਕੰਮ ਨਹੀਂ ਕੀਤੇ ਤੇ ਕਹਿੰਦੇ ਤਾਂ ਕੰਮ ਹੀ ਬਹੁਤ ਕਰਤੇ, ਦੋ ਸਾਲ ਦੇ ਵਿੱਚ ਹਨੇਰੀ ਪੱਟਤੀ ਪੰਜਾਬ 'ਚ। ਉਹ ਹਨੇਰੀ ਕਿੱਥੇ ਪੱਟੀ ਹੈ, ਕੀ ਹੋਇਆ ਹੈ? ਤੇਰਾਂ ਜ਼ੀਰੋ ਰਹਿੰਦਾ, ਕੀ ਹੁੰਦਾ ਹੈ? ਚਾਰ ਜੂਨ ਪਤਾ ਲੱਗੂਗਾ ਹੁੰਦਾ ਕੀ ਹੈ।
ਸਤਿ ਸ਼੍ਰੀ ਅਕਾਲ ਜੀ, ਸਾਡਾ ਖਾਸ ਪ੍ਰੋਗਰਾਮ Ik Meri vi Suno ਦੇਖ ਰਹੇ ਦਰਸ਼ਕਾਂ ਦਾ ਮੈਂ ਸਿਮਰਨਜੀਤ ਕੌਰ ਗਿੱਲ ਸਵਾਗਤ ਕਰਦੀ ਹਾਂ। ਆਪਣੇ ਇਸ ਪ੍ਰੋਗਰਾਮ ਦੇ ਵਿੱਚ ਅਹਿਮ ਮੁੱਦਿਆਂ ਅਤੇ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਾਂਗੇ ਤੇ ਵਿਚਾਰ ਚਰਚਾ ਕਰਨ ਵਾਸਤੇ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਸਿਮਰਨ।
ਪਹਿਲੀ ਖਬਰ ਦਾ ਰੁਖ ਕਰਦੇ ਹਾਂ ਸਰ।
ਜੀ।
Arvind Kejriwal ਹਰੀ ਜਿਹੜੇ ਨੇ ਪੰਜਾਹ ਦਿਨ ਬਾਅਦ ਜੇਲ੍ਹ ਚੋਂ ਬਾਹਰ ਆਏ ਨੇ, ਜ਼ਮਾਨਤ ਮਿਲੀ ਹੈ ਉਹਨਾਂ ਨੂੰ ਤੇ ਉਹਨਾਂ ਨੇ ਪਹਿਲੀ ਆਪਦੀ ਪ੍ਰੈਸ ਕਾਨਫਰੰਸ ਕੀਤੀ ਹੈ।
ਹੂੰ
ਇਸ ਦੌਰਾਨ ਉਹਨਾਂ ਕਿਹਾ ਕਿ ਦਸ ਸਾਲ ਪੁਰਾਣੀ ਪਾਰਟੀ ਹੈ ਆਮ ਆਦਮੀ ਪਾਰਟੀ ਤੇ ਇਹਨੂੰ ਖਤਮ ਕਰਨ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਾਂ ਨੇ ਕੋਈ ਕਸਰ ਨਹੀਂ ਛੱਡੀ। ਸਾਡੇ ਜਿਹੜੇ ਟੌਪ ਚਾਰ ਮੰਤਰੀ ਸੀ, ਵਧੀਆ ਕੰਮ ਕਰਦੇ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਹੈ ਤੇ ਉਹਨਾਂ ਕਿਹਾ ਕਿ ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਦੋਂ ਵੀ ਕੋਈ ਮਿਲਣ ਜਾਂਦਾ ਹੈ, ਪਹਿਲਾਂ ਦਸ ਪੰਦਰਾਂ ਮਿੰਟ ਤਾਂ ਉਹ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, Arvind Kejriwal ਤੇ ਮੈਂ ਬਹੁਤੀ ਟਿੱਪਣੀ ਇਸ ਕਰਕੇ ਨਹੀਂ ਕਰਨੀ ਕਿਉਂਕਿ ਮਾਮਲਾ ਅਦਾਲਤ ਦੇ ਵਿੱਚ ਸੁਣਵਾਈ ਅਧੀਨ ਹੈ।
ਜੀ।
Kejriwal ਸਾਹਿਬ ਕੀ ਕਹਿੰਦੇ ਕੀ ਨਹੀਂ ਕਹਿੰਦੇ ਇਹਦੇ ਤੱਕ ਨਹੀਂ। ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਆ ਸੰਜੇ ਸਿੰਘ ਵੀ ਹੁਣ ਜ਼ਮਾਨਤ ਤੇ ਬਾਹਰ ਆਏ ਨੇ, ਇਹਨਾਂ ਨੂੰ ਵੀ ਇੱਕੀ ਦਿਨਾਂ ਵਾਸਤੇ ਚੋਣ ਪ੍ਰਚਾਰ ਵਾਸਤੇ ਮੌਕਾ ਮਿਲਿਆ। ਇਹਦੇ ਤੇ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ।
ਕਿ ਕਿਤੇ ਕਿਸੇ ਯੋਜਨਾ ਦੇ ਅਧੀਨ ਤਾਂ ਨਹੀਂ Arvind Kejriwal ਨੂੰ ਰਿਹਾ ਕੀਤਾ, ਭਲਾ ਗ੍ਰਿਫਤਾਰ ਕੀਤਾ ਫਿਰ ਰਿਹਾ ਕਰਤਾ
ਜੀ,
ਕਿਉਂਕਿ ਮਾਮਲਾ ਸੁਪਰੀਮ ਕੋਰਟ ਦਾ, ਇਸ ਕਰਕੇ ਆਪਾਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਦੇ।
ਜੀ।
ਅੱਜ ਉੱਥੇ ਪਹਿਲਾਂ ਭਗਵੰਤ ਮਾਨ, ਪੰਜਾਬ 'ਚ ਅਸੀਂ ਆਹ ਕਰਤਾ, ਆਹ ਕਰਤਾ, ਫਲਾਨਾ ਕਰਤਾ, ਤੇਰਾਂ ਜ਼ੀਰੋ ਆਏਗਾ ਤੇ ਸਾਡੇ ਤੋਂ ਬਿਨਾਂ ਇੰਡੀਆ ਗੱਠਜੋੜ ਦੀ ਸਰਕਾਰ ਹੀ ਨਹੀਂ ਚੱਲਣੀ। Arvind Kejriwal ਨੇ ਜਿਹੜੀਆਂ ਗੱਲਾਂ ਕੀਤੀਆਂ, ਉਹ ਕਹਿੰਦੇ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਪੈਰ ਪੈਰ ਦੇ ਉੱਤੇ ਇਹਨਾਂ ਨੂੰ ਜੇ ਅੱਜ ਖਤਰਾ ਹੈ, ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਤੋਂ ਖਤਰਾ ਹੈ। ਉਹ ਕਹਿੰਦੇ ਇੰਡੀਆ ਗੱਠਜੋੜ ਦੀ ਸਰਕਾਰ ਬਣੂਗੀ, ਉਹਦੇ ਵਿੱਚ ਆਮ ਆਦਮੀ ਪਾਰਟੀ ਵੀ ਭਾਈਵਾਲ ਹੋਵੇਗੀ। ਅਸੀਂ ਸਭ ਤੋਂ ਪਹਿਲਾਂ ਦਿੱਲੀ ਨੂੰ ਪੂਰਨ ਰਾਜਾ ਦਰਜਾ ਰਾਜ ਦਾ ਦਰਜਾ ਦਿਵਾਉਣ ਲਈ ਕੰਮ ਕਰਾਂਗੇ ਔਰ ਇੰਡੀਆ ਗੱਠਜੋੜ ਦੀ ਸਰਕਾਰ ਇਸ ਵਾਅਦੇ ਨੂੰ ਪੂਰਾ ਕਰੇਗੀ ਤਾਂ ਕਿ ਦਿੱਲੀ ਵੀ ਇੱਕ ਪੂਰਨ ਦਰਜੇ ਦਾ ਹੋ ਜਾਵੇ, ਕਿਉਂਕਿ ਇਸ ਵੇਲੇ ਉੱਥੇ ਪੁਲਿਸ ਦਿੱਲੀ ਸਰਕਾਰ ਦੇ ਅਧੀਨ ਨਹੀਂ, ਉਹ ਕੇਂਦਰ ਦੇ ਗ੍ਰਹਿ ਮੰਤਰਾਲੇ ਦੇ ਅਧੀਨ ਹੈ।
ਜੀ।
ਇੱਕ ਸੌ ਚਾਲੀ ਕਰੋੜ ਦਾ ਕਹਿੰਦੇ ਲੱਗੇ ਵੇ ਨੇ ਦੁਆਵਾਂ ਨੇਗੀਆਂ। ਤੇ ਇੱਕ ਮਹੱਤਵਪੂਰਨ ਦੋ ਗੱਲਾਂ ਕਰਤੀਆਂ।
ਜੀ।
ਉਹ ਕਹਿੰਦੇ ਅਗਲੇ ਸਾਲ ਦਸੰਬਰ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਪਝੱਤਰ ਸਾਲ ਦੇ ਹੋ ਜਾਣਾ, ਇਸ ਕਰਕੇ ਨਰਿੰਦਰ ਮੋਦੀ ਨੂੰ ਇਸ ਵਾਰ ਪ੍ਰਧਾਨ ਮੰਤਰੀ ਕਿਸੇ ਨੇ ਨਹੀਂ ਬਣਾਉਣਾ ਕਿਉਂਕਿ ਇਹਨਾਂ ਨੇ ਆਪ ਇੱਕ ਨਿਯਮ ਪਾਸ ਕੀਤਾ ਹੈ ਕਿ ਜਿਹੜਾ ਬੰਦਾ ਪਝੱਤਰ ਸਾਲ ਦਾ ਉਹਨੂੰ ਸਿਆਸਤ ਚੋਂ ਬਾਹਰ ਕਰ ਦੇਣਾ।
ਜੀ,
ਉਹਨਾਂ ਨੇ ਉਦਾਹਰਨਾਂ ਦਿੱਤੀਆਂ ਕਿ ਪਹਿਲਾਂ ਲਾਲ ਕ੍ਰਿਸ਼ਨ ਅਡਵਾਨੀ ਸਾਹਿਬ, ਫਿਰ ਮੁਰਲੀ ਮਨੋਹਰ ਜੋਸ਼ੀ ਸਾਹਿਬ ਤੇ ਕਈ ਇਹਨਾਂ ਦੇ ਹੋਰ ਆਗੂ। ਉਹ ਕਹਿੰਦੇ ਕਿ ਤੁਸੀਂ ਦੇਖਿਓ ਸਹੀ, ਪਹਿਲੀ ਗੱਲ ਤਾਂ ਇਹਨਾਂ ਦੀ ਸਰਕਾਰ ਬਣਦੀ ਨਹੀਂ, ਜੇ ਕਿਤੇ ਬਣ ਗਈ ਤਾਂ ਇਹ ਤਾਂ ਸਭ ਤੋਂ ਪਹਿਲਾਂ ਜੋਗੀ ਆਦਿੱਤਿਆਨਾਥ ਨੂੰ ਪਰੇ ਕਰਨਗੇ ਯੂਪੀ ਦੇ ਜਿਹੜੇ ਮੁੱਖ ਮੰਤਰੀ ਨੇ, ਤੇ ਅਮਿਤ ਸ਼ਾਹ ਨੂੰ ਬਣਾਇਆ ਜਾਊਗਾ ਪ੍ਰਧਾਨ ਮੰਤਰੀ।
ਜੀ, ਜੀ।
ਇਹ Arvind Kejriwal ਸਾਹਿਬ ਨੇ ਐਲਾਨ ਕਰਤਾ
ਜੀ
ਕਿ ਮੋਦੀ ਸਾਹਿਬ ਨੇ ਤਾਂ ਪਝੱਤਰ ਦੇ ਹੋ ਜਾਣਾ, ਕਿਉਂ ਬਣਾਉਣਗੇ? ਔਰ ਉੱਥੇ ਕਾਫੀ ਇਕੱਠ-ਬੱਠ ਸੀ। ਅੱਜ ਉਹਨਾਂ ਨੇ ਦੋ ਰੋਡ ਸ਼ੋਅ ਵੀ ਕਰਨੇ ਨੇ ਤੇ ਉਹ ਕਹਿੰਦੇ ਪੂਰੇ ਭਾਰਤ ਦੇ ਵਿੱਚ ਮੈਂ ਇਹਨਾਂ ਇੱਕੀ ਦਿਨਾਂ ਦੇ ਵਿੱਚ ਜਾਵਾਂਗਾ, ਜਿੱਥੇ ਜਾ ਕੇ ਮੈਂ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗਾ ਔਰ ਲੋਕਾਂ ਸਾਹਮਣੇ ਸ਼ੀਸ਼ਾ ਸਾਹਮਣੇ ਰੱਖਾਂਗਾ ਕਿ ਨਰਿੰਦਰ ਦਮੋਦਰ ਦਾਸ ਮੋਦੀ ਨੇ ਝੂਠ ਬੋਲਿਆ, ਦੇਸ਼ ਨੂੰ ਗੁੰਮਰਾਹ ਕੀਤਾ। ਸੋ ਜਿਹੜੇ ਸ਼ਬਦ ਉਹਨਾਂ ਨੇ ਵਰਤੇ ਉਹ ਤਾਂ ਮੈਂ ਨਾ ਕਹਾਂ। ਕਹਿੰਦੇ ਮੋਦੀ ਸਾਹਿਬ ਦੀ ਇੱਕੋ ਹੀ ਕੁਆਲਿਟੀ ਹੈ, ਕਿਵੇਂ ਦੇਸ਼ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਜੀ
ਜੀ ਸਰ, ਇੱਥੇ ਹੀ ਮੌਜੂਦ ਸਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਵੇਂ ਕਿ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ, ਤੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਤਾਨਾਸ਼ਾਹੀ ਫੈਲ ਰਹੀ ਸੀ ਤੇ ਇਸ ਨੂੰ ਖਤਮ ਕਰਨਾ ਸਿਰਫ Kejriwal ਦੇ ਹੀ ਹੱਥ ਵਿੱਚ ਹੈ। ਉਹਨਾਂ ਕਿਹਾ ਕਿ ਤਿੰਨ ਰਾਊਂਡ ਹੋ ਚੁੱਕੇ ਨੇ ਵੋਟਾਂ ਦੇ ਤੇ ਇਹਨਾਂ ਤਿੰਨ ਰਾਊਂਡਾਂ ਦੇ ਵਿੱਚ ਭਾਜਪਾ ਸਰਕਾਰ ਨੂੰ ਪਤਾ ਲੱਗ ਗਿਆ ਹੈ ਕਿ ਭਾਈ ਸਾਡਾ ਤਾਂ ਬੇੜਾ ਪਾਰ ਵੀ ਨਹੀਂ ਲੱਗਣਾ, ਅਸੀਂ ਚਾਰ ਸੌ ਤੋਂ ਪਾਰ ਦਾ ਸੁਪਨਾ ਵੇਖ ਰਹੇ ਸੀ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਇਸੇ ਕਰਕੇ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਆਪਣੇ ਭਾਸ਼ਣਾਂ ਦੀ ਟੋਨ ਬਦਲ ਦਿੱਤੀ ਹੈ। ਇਸ ਮੌਕੇ ਉਹਨਾਂ ਨੇ ਹੋਰ ਵੀ ਕਈ ਕੁਝ ਜਿਹੜੀਆਂ ਗੱਲਾਂ ਉਹ ਕੀਤੀਆਂ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਦੋਂ ਚਾਰ ਜੂਨ ਨੂੰ ਵੋਟਾਂ ਦੇ ਨਤੀਜੇ ਆਉਣਗੇ ਤਾਂ ਫਿਰ ਆਮ ਆਦਮੀ ਪਾਰਟੀ ਦੇ ਸਮਰਥਨ ਤੋਂ ਬਿਨਾਂ ਜਿਹੜੀ ਹੈ ਕੇਂਦਰ ਦੇ ਵਿੱਚ ਸਰਕਾਰ ਨਹੀਂ ਬਣਨ ਲੱਗੀ।
ਪਹਿਲਾਂ ਭਗਵੰਤ ਮਾਨ ਉੱਥੇ ਇਹ ਦੱਸਣ ਕਿ ਇੰਡੀਆ ਗੱਠਜੋੜ ਦਾ ਹਿੱਸਾ ਹੈ ਜਾਂ ਨਹੀਂ ਹੈ।
ਜੀ।
ਜਿਸ ਇੰਡੀਆ ਗੱਠਜੋੜ ਦੇ ਵਿੱਚ ਇਹ ਦਾਅਵਾ ਕਰਦੇ ਆ ਕਿ ਉਹਨਾਂ ਨੇ ਚਾਰ ਜੂਨ ਨੂੰ ਜਿੱਤ ਜਾਣਾ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਤਾਂ ਭਾਈਵਾਲ ਪਹਿਲਾਂ ਹੈ ਹੀ ਹੈ।
ਜੀ।
ਇਹਨਾਂ ਨੇ ਕਿੰਨੀਆਂ ਚੋਣਾਂ ਲੜ ਰਹੇ ਨੇ? ਤੇਰਾਂ ਪੰਜਾਬ ਦੀਆਂ, ਇੱਕ ਜਿਹੜੀ ਚੰਡੀਗੜ੍ਹ ਵਾਲੀ ਆ ਉਹ ਕਾਂਗਰਸ ਲੜ ਰਹੀ ਹੈ, ਇੱਕ ਕੁਰੂਕਸ਼ੇਤਰ ਹਰਿਆਣੇ ਦੇ ਵਿੱਚ, ਤੇਰਾਂ ਤੇ ਇੱਕ ਚੌਦਾਂ, ਦੋ ਗੁਜਰਾਤ 'ਚ ਚੌਦਾਂ ਤੇ ਦੋ ਸੋਲਾਂ, ਦੋ ਅਸਾਮ 'ਚ ਅਠਾਰਾਂ ਤੇ ਚਾਰ ਦਿੱਲੀ ਦੇ ਵਿੱਚ।
ਜੀ।
ਬਾਈ ਸੀਟਾਂ ਲੜਦੇ ਨੇ। ਕੀ ਭਗਵੰਤ ਮਾਨ ਨੂੰ ਪਤਾ ਕਿ ਬਾਈ ਦੀਆਂ ਬਾਈ ਆ ਜਾਣਗੀਆਂ?
ਜੀ।
ਤੇ ਜਿਹੜੇ ਤਿੰਨ ਤਿੰਨ ਸੌ ਸੀਟਾਂ ਲੜ ਰਹੇ ਆ, ਡੇਢ ਡੇਢ ਸੌ ਸੀਟ ਲੜ ਰਹੇ ਆ, ਉਹਨਾਂ ਦਾ ਕੁਝ ਵੀ ਨਹੀਂ। ਜਦੋਂ ਗੱਠਜੋੜ ਹੋਇਆ ਕਰਦੇ ਆ ਉਦੋਂ ਸਾਰਿਆਂ ਦੇ ਜਿੰਨੇ ਵੀ ਆ ਕੋਈ ਪਾਰਟੀ, ਉਹਨਾਂ ਸਾਰਿਆਂ ਦੇ ਇੰਟਰਸਟ ਨਾਲੋਂ ਨਾਲ ਰੱਖੇ ਜਾਂਦੇ ਨੇ। ਕਦੇ ਹੋਸ਼ੀ ਗੱਲ ਮੈਂ ਦੂਸਰਿਆਂ ਦੇ ਮੂੰਹ ਚੋਂ ਨਹੀਂ ਸੁਣੀ, ਉਹ ਇੱਕ ਦੂਜੇ ਦਾ ਸਤਿਕਾਰ ਕਰਦੇ ਆ। ਸੋ ਐਨਡੀਏ ਦੇ ਵਿੱਚ ਵੀ ਗੱਠਜੋੜ ਨੇ, ਮੋਦੀ ਸਾਹਿਬ ਨੇ ਵੀ ਕਾਫੀ ਪਾਰਟੀਆਂ ਨੂੰ ਨਾਲ ਨਾਲ ਜੋੜਿਆ ਹੋਇਆ ਹੈ। ਇੰਡੀਆ, ਉੱਥੇ ਕਾਂਗਰਸ ਸਭ ਤੋਂ ਵੱਡੀ ਪਾਰਟੀ ਹੈ। ਇਹਨਾਂ ਦੇ ਮੁਕਾਬਲੇ ਕਈ ਪਾਰਟੀਆਂ ਹੋਰ ਵੱਡੀਆਂ ਨੇ।
ਇਹ ਮੁੱਦਾ ਚਾਰ ਜੂਨ ਤੋਂ ਬਾਅਦ ਦਾ ਹੈ। ਜਦੋਂ ਸਵਾਲ ਖੜਾ ਕੀਤਾ ਸੀ, ਇੱਕ ਮੀਟਿੰਗ ਹੋਈ, ਉਹਦੇ ਵਿੱਚ ਮਮਤਾ ਬੈਨਰਜੀ ਵੀ ਸਨ, ਇਹ ਵੀ ਸਨ। ਤਾਂ Arvind Kejriwal ਤੇ ਮਮਤਾ ਬੈਨਰਜੀ ਨੇ ਇੱਕ ਸ਼ਬਦ 'ਚ ਕਿਹਾ ਸੀ ਕਿ ਅਸੀਂ ਮੱਲਿਕਾਰਜੁਨ ਖੜਗੇ ਸਾਹਿਬ ਨੂੰ ਆਪਣਾ ਨੇਤਾ ਮੰਨ ਲੈਂਦੇ ਹਾਂ, ਭਾਵ ਅਗਲਾ ਪ੍ਰਧਾਨ ਮੰਤਰੀ। ਪਰ ਉਹਨਾਂ ਨੇ ਕਿਹਾ ਨਹੀਂ, ਪਹਿਲਾਂ ਆਪਾਂ ਦੋ ਸੌ ਤਿਹੱਤਰ ਪਾਰ ਕਰੀਏ, ਇਹ ਮਾਮਲੇ ਉਸ ਤੋਂ ਬਾਅਦ ਦੇ ਨੇ, ਪਹਿਲਾਂ ਦੇ ਨਹੀਂ ਹਨ। ਜਿਹੜਾ ਕੁਝ ਇਹ ਅੱਜ Kejriwal ਸਾਹਿਬ ਕਹਿ ਰਹੇ ਸੀ, ਇਹ ਚਾਰ ਜੂਨ ਤੋਂ ਬਾਅਦ ਦੀਆਂ ਗੱਲਾਂ ਨਜ਼ਰ ਆਉਂਦੀਆਂ ਨੇ।
ਜੀ ਢਿੱਲੋਂ ਸਾਹਿਬ, ਰੁਖ ਕਰਦੇ ਹਾਂ ਅਗਲੀ ਖਬਰ ਦਾ। Arvind Kejriwal ਹਰੀ ਜਿਹੜੇ ਨੇ ਅੰਤਰਿਮ ਜ਼ਮਾਨਤ ਤੇ ਬਾਹਰ ਆ ਗਏ ਨੇ ਤੇ ਫਿਰ ਜਿਹੜੇ ਵਿਰੋਧੀ ਪਾਰਟੀਆਂ ਦੇ ਸਿਆਸੀ ਆਗੂ ਨੇ ਉਹਨਾਂ ਦੇ ਵੱਲੋਂ ਵੀ ਟਿੱਪਣੀਆਂ ਦਾ ਦੌਰ ਜਾਰੀ ਹੈ।
ਜੀ।
ਬੀਬਾ Harsimrat Kaur Badal ਨੇ ਹੁਣ ਕਿਹਾ ਹੈ ਕਿ ਭਾਈ ਪਹਿਲਾਂ ਤਾਂ Arvind Kejriwal ਜਿਹੜੇ ਸੀ ਉਹਨਾਂ ਨੇ ਆਖਿਆ ਸੀ ਭ੍ਰਿਸ਼ਟਾਚਾਰ ਖਤਮ ਕਰੂੰਗਾ, ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੇ ਸਹੁੰ ਖਾਧੀ ਸੀ ਕਿ ਮੈਂ ਸਿਆਸਤ ਦੇ ਵਿੱਚ ਨਹੀਂ ਆਵਾਂਗਾ। ਸਿਆਸਤ ਦੇ ਵਿੱਚ ਆ ਗਏ, ਫਿਰ ਮੁੜ ਕੇ ਉਹਨਾਂ ਨੇ ਕਾਂਗਰਸ ਨੂੰ ਸਭ ਤੋਂ ਭ੍ਰਿਸ਼ਟਾਚਾਰੀ ਪਾਰਟੀ ਦੱਸਿਆ ਤੇ ਹੁਣ ਕਾਂਗਰਸ ਦੇ ਨਾਲ ਮਿਲ ਕੇ ਸਰਕਾਰ ਬਣਾ ਲਈ ਤੇ ਗੱਠਜੋੜ ਕਰ ਲਿਆ। ਉਹਨਾਂ ਨੇ ਸਾਫ਼ ਸ਼ਬਦਾਂ 'ਚ ਕਹਿਤਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕੱਟੜ ਬੇਈਮਾਨ ਪਾਰਟੀ ਹੈ ਤੇ ਝੂਠ ਬੋਲਣ ਤੋਂ ਇਲਾਵਾ ਇਹਦੇ ਆਗੂ ਹੋਰ ਕੋਈ ਕੰਮ ਹੀ ਨਹੀਂ ਕਰਦੇ।
ਅਜੇ ਤਾਂ ਸਰਕਾਰ ਬਣੀ ਨਹੀਂ ਅਜੇ ਤਾਂ ਚਾਰ ਜੂਨ ਨੂੰ ਨਤੀਜੇ ਆਉਣੇ ਨੇ।
ਜੀ, ਜੀ।
ਬੀਬੀ Harsimrat Kaur Badal ਇਹ ਸਿਆਸਤ ਹੈ, ਸਿਆਸਤਦਾਨ ਨੇ। ਇੱਥੇ ਪੈਰ ਪੈਰ ਦੇ ਉੱਤੇ ਸਿਆਸਤਾਂ ਬਦਲਦੀਆਂ ਨੇ, ਪੈਰ ਪੈਰ ਦੇ ਉੱਤੇ ਦੂਜੀਆਂ ਗੱਲਾਂ ਵੀ ਹੁੰਦੀਆਂ ਨੇ। ਕਿਹਦਾ ਤੁਸੀਂ ਭਰੋਸਾ ਕਰੋਗੇ? ਇਹੀ ਭਗਵੰਤ ਮਾਨ ਬਰਨਾਲੇ ਦੀ ਧਰਤੀ ਦੇ ਵਿੱਚ ਇਹਨੇ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ ਕਿ ਅੱਜ ਤੋਂ ਬਾਅਦ ਮੈਂ ਪੰਜ ਰਤਨੀ ਦਾ ਸੇਵਨ ਨਹੀਂ ਕਰੂੰਗਾ। ਉਹ ਹੋ ਗਿਆ ਪੂਰਾ।
ਜੀ।
ਸੋ ਬੀਬੀ Harsimrat Kaur Badal ਨੂੰ ਪੁੱਛੇ, ਤੁਸੀਂ ਕਿਸੇ ਵੇਲੇ ਉੱਨੀ ਸੌ ਛਿਆਨਵੇਂ ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਨਾਲ ਰਿਸ਼ਤਾ ਰੱਖਿਆ ਸੀ, ਤੁਸੀਂ ਖੇਤੀ ਕਾਨੂੰਨਾਂ ਦੇ ਹੱਕ 'ਚ ਡਟ ਕੇ ਖੜੇ, ਹੁਣ ਕਹਿੰਦੇ ਹੋ ਅਸੀਂ ਵਜ਼ੀਰੀ ਛੱਡਤੀ। ਉਹ ਛੱਡੀ ਨਹੀਂ, ਲੋਕਾਂ ਨੇ ਛਡਾਈ ਸੀ, ਕਿਸਾਨਾਂ ਨੇ। ਸੋ ਬੀਬੀ Harsimrat Kaur Badal ਪੈਰਲਲ ਨੇ। ਜੇ ਇਹ ਨਹੀਂ ਕੱਖ ਛੱਡਦੇ ਉਹਨਾਂ ਦੇ ਬੋਲਣ ਲੱਗਿਆਂ, ਉਹ ਕਿਉਂ ਕਰ ਛੱਡਣ? ਉਹਨਾਂ ਨੇ ਵੀ ਆਪਦੀਆਂ ਪਾਰਟੀ ਦੀਆਂ ਚੋਭਾਂ ਇਹਨਾਂ ਤੇ ਛੱਡੀਆਂ ਨੇ। ਸੋ ਆਪਾਂ ਕਹਿ ਸਕਦੇ ਹਾਂ ਜਿਹੜੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ, ਹੁਣ ਤੱਕ ਬਹੁਜਨ ਸਮਾਜ ਪਾਰਟੀ ਦੇ ਨਾਲ ਰਹੇ ਛਿਆਨਵੇਂ ਚ, ਆ ਹੁਣ ਵੀ ਰਹੇ, ਤੇ ਜਦੋਂ ਛਿਆਨਵੇਂ ਦੇ ਵਿੱਚ ਸਿੱਧਮ ਸਿੱਧੇ ਜਾ ਕੇ ਬਿਨਾਂ ਸ਼ਰਤ ਵਾਜਪਾਈ ਸਾਹਿਬ ਨੂੰ ਹਮਾਇਤ ਦਿੱਤੀ, ਕਿਉਂਕਿ ਸਹੁਰਾ ਸਾਹਿਬ ਜਿਹੜੇ ਸੀ ਉਹਨਾਂ ਦੀ ਥਾਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਤਿਆਰ ਕਰ ਲਿਆ ਸੀ ਕਿ ਉਹ ਪ੍ਰਧਾਨ ਮੰਤਰੀ ਹੋਣਗੇ ਦੇਸ਼ ਦੇ, ਤੇ ਆਪਾ ਵਿਰੋਧੀ ਵਾਲੇ ਜੇ ਬਰਨਾਲਾ ਸਾਹਿਬ ਬਣ, ਉਹਦਾ ਸੱਤੇ ਕੱਪੜੀ ਅੱਗ ਲੱਗ ਗਈ ਕਿ ਜੇ ਬਰਨਾਲਾ ਸਾਹਿਬ ਬਣ ਗਏ ਆਪਣੇ ਪੱਲੇ ਕੀ ਹੈ। ਨਾਲ ਦੇ ਵੱਡੇ ਸਾਥੀਆਂ ਨੂੰ ਵੀ ਸਰਦਾਰ ਬਾਦਲ ਨੇ ਪੰਜਾਬ ਭਵਨ ਦਿੱਲੀ 'ਚ ਛੱਡ ਦਿੱਤਾ ਸੀ। ਸੋ ਸਿਆਸੀ ਪਾਰਟੀਆਂ ਨੇ ਇੱਕ ਦੂਜੇ ਦੇ ਉੱਤੇ ਤੰਜ ਕਸਣੇ ਕਸਣੇ ਨੇ, ਕਿਉਂਕਿ ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਦੇ ਆਗੂ ਹੋਣ, ਇਹ ਸਰਦਾਰ ਸੁਖਬੀਰ ਸਿੰਘ ਬਾਦਲ, ਬੀਬੀ ਹਰਸਿਮਰਤ ਕੌਰ ਬਾਦਲ ਤੇ ਐਨ ਵੱਡੇ ਵੱਡੇ ਤੰਜ ਕੱਸਦੇ ਆ, ਤੇ ਫਿਰ ਬੀਬੀ ਹਰਸਿਮਰਤ ਕੌਰ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਹੋਰੀ ਕਿਉਂ ਛੱਡਣ, ਉਹ ਵੀ ਬਰਾਬਰ ਦੀ ਭਾਜੀ ਮੋੜਦੇ ਆ।
ਜੀ ਢਿੱਲੋਂ ਸਾਹਿਬ, parampal kaur sidhu ਹੋਰਾਂ ਨੂੰ ਜਿਹੜੀ ਹੈ ਰਾਹਤ ਮਿਲ ਚੁੱਕੀ ਹੈ। ਪੰਜਾਬ ਸਰਕਾਰ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਹੈ। ਕੇਂਦਰ ਸਰਕਾਰ ਨੇ ਸਿਫਾਰਿਸ਼ ਕੀਤੀ ਸੀ, ਕੇਂਦਰ ਸਰਕਾਰ ਦੀ ਸਿਫਾਰਿਸ਼ ਤੋਂ ਬਾਅਦ ਉਹਨਾਂ ਦਾ ਜਿਹੜਾ ਹੈ ਆਪਣੀ ਪਦਵੀ ਤੋਂ ਅਸਤੀਫਾ ਮਨਜ਼ੂਰ ਕੀਤਾ ਗਿਆ ਹੈ। ਨਾਲ ਹੀ ਇਹ ਵੀ ਆਖਿਆ ਗਿਆ ਹੈ ਕਿ ਵੀ ਆਰ ਐਸ ਯਾਨੀ ਕਿ ਵੋਲੰਟਰੀ ਰਿਟਾਇਰਮੈਂਟ ਸਿਸਟਮ ਦੇ ਜਿਹੜੇ ਲਾਭ ਹੁੰਦੇ ਨੇ ਉਹ parampal kaur sidhu ਨੂੰ ਨਹੀਂ ਮਿਲਣਗੇ। ਬੀਜੇਪੀ ਦੇ ਵਿੱਚ ਜਾ ਚੁੱਕੇ ਨੇ ਤੇ ਹੁਣ ਬਠਿੰਡਾ ਤੋਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਬੀਜੇਪੀ ਦੇ ਵੱਲੋਂ ਲੜ ਰਹੇ ਨੇ parampal kaur sidhu.
ਦੇਖੋ, ਸਵੀਕਾਰ ਤਾਂ ਹੋਣਾ ਸੀਗਾ
ਜੀ
ਜਿਹੜਾ ਪਰਸੋਨਲ ਡਿਪਾਰਟਮੈਂਟ ਹੈ ਕੇਂਦਰ ਸਰਕਾਰ ਦਾ, ਕਿਉਂਕਿ ਬੀਬੀ ਆਈਏਐਸ ਅਧਿਕਾਰੀ ਹੈ ਸੀ ਪੰਜਾਬ ਦੀ ਸਰਕਾਰ ਨੇ ਸਿਰਫ ਤੇ ਸਿਰਫ ਸਿਫਾਰਿਸ਼ ਕਰਨੀ ਸੀ, ਔਰ ਜਦੋਂ ਉਹਨਾਂ ਨੇ ਇਹ ਕਹਿਤਾ, ਅਸੀਂ ਸਾਰਿਆਂ ਨੇ ਸੁਣਿਆ ਨਾ ਗੁਰਦਾਸ ਮਾਨ ਸਾਹਿਬ ਦਾ ਇੱਕ ਗੀਤ, ਮੇਰੀ ਜੁੱਤੀ ਦੀਆਂ ਨੋਕਾਂ ਨੇ ਜਿਨ੍ਹਾਂ ਦੇ ਪਿੱਛੇ ਤੂੰ ਫਿਰਦਾ।
ਹਾਂ ਜੀ।
ਉਹ ਕਹਿੰਦੀ ਮੈਂ ਜੁੱਤੀ ਤੇ ਮਾਰਦੀ ਐ, ਜੋ ਕਰਨਾ ਕਰ ਲੋ, ਮੈਂ ਤਾਂ ਚੋਣ ਲੜੂੰਗੀ
ਜੀ।
ਫਿਰ ਇਹਨਾਂ ਨੂੰ ਸਮਝ ਦੇ ਵਿੱਚ ਆਇਆ ਵੀ ਆਹ ਪੰਗਾ ਕੀ ਖੜਾ ਕਰ ਲਿਆ। ਉੱਥੇ ਗੁਰਮੀਤ ਸਿੰਘ ਖੁੱਡੀਆਂ, ਬੀਬੀ parampal kaur ਜਿਹੜੀ ਵੋਟ ਟੋਰ ਰਹੀ ਹੈ ਉਹਦਾ ਸਭ ਤੋਂ ਵੱਧ ਨੁਕਸਾਨ ਹੋਣਾ ਹਰਸਿਮਰਤ ਕੌਰ ਬਾਦਲ ਨੂੰ ਕਿਉਂਕਿ ਕਿਸੇ ਸਮੇਂ ਭਾਜਪਾ ਤੇ ਅਕਾਲੀ ਇਕੱਠੇ ਲੜਦੇ ਹੁੰਦੇ ਸੀ, ਇਹਨਾਂ ਦੇ ਉਮੀਦਵਾਰ ਨੂੰ ਤਾਂ ਫਾਇਦਾ ਹੋਣਾ।
ਜੀ,
ਤੇ ਫਿਰ ਕੇਂਦਰ ਦੇ ਵਿੱਚ ਰਾਜ ਕੌਣ ਕਰਦਾ? ਅਜੇ ਤੱਕ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਦੋ ਸਭ ਤੋਂ ਪਾਵਰਫੁੱਲ ਬੰਦੇ ਕੌਣ ਨੇ?
ਜੀ।
ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੂਜੇ ਗ੍ਰਹਿ ਮੰਤਰੀ ਅਮਿਤ ਸ਼ਾਹ ਗ੍ਰਹਿ ਮੰਤਰਾਲੇ ਦੇ ਕੋਲ ਮਾਮਲਾ ਆਉਂਦਾ ਤੇ ਹੁਣ ਇਹਨਾਂ ਨੇ ਸਵੀਕਾਰ ਕਰ ਲਿਆ ਤੇ ਕਹਿਤਾ ਇਹਨਾਂ ਨੂੰ ਲਾਭ ਨਹੀਂ ਦੇਵਾਂਗੇ।
ਜੀ।
ਇਹ ਬਾਅਦ ਦੀਆਂ ਗੱਲਾਂ ਨੇ। ਬੀਬੀ ਪਰਮਪਾਲ ਕੌਰ ਚਾਰ ਜੂਨ ਤੋਂ ਬਾਅਦ, ਪਹਿਲਾਂ ਤਾਂ ਗੱਲ ਇਹ ਨਹੀਂ ਪਤਾ ਵੀ ਸਰਕਾਰ ਕਿਹਦੀ ਆਉਣੀ ਹੈ ਜੇ ਸਰਕਾਰ ਬਦਲ ਗਈ, ਕੁਝ ਵੀ ਹੋ ਗਿਆ, ਜਾਂ ਭਾਰਤੀ ਜਨਤਾ ਪਾਰਟੀ ਦੀ ਆ ਗਈ, ਤੇ ਇਹਨਾਂ ਦੀ ਜ਼ਰੂਰਤ ਹੈ ਕਿ ਉਹਦੇ ਲਾਭ ਰੋਕ ਲੈਣਗੇ ਉਦੋਂ ਬਾਅਦ ਅਦਾਲਤਾਂ ਪਈਆਂ ਨੇ, ਬੀਬੀ ਪਰਮਪਾਲ ਕੌਰ ਕੋਲੇ ਹਾਈ ਕੋਰਟ, ਸੁਪਰੀਮ ਕੋਰਟ ਅਦਾਲਤਾਂ ਨੇ।
ਜੀ। ਜੀ।
ਕਾਨੂੰਨੀ ਪੱਖ ਦੇਖਿਆ ਜਾਵੇਗਾ, ਜੇ ਕਾਨੂੰਨੀ ਪੱਖ ਸਰਕਾਰ ਦਾ ਮਜ਼ਬੂਤ ਹੋਵੇਗਾ ਤਾਂ ਇਹ ਰੋਕ ਲੈਣਗੇ, ਜੇ ਕਾਨੂੰਨੀ ਪੱਖ ਉਹਦੇ ਹੱਕ 'ਚ ਜਾਂਦਾ ਹੋਵੇਗਾ ਤੇ ਫਿਰ ਸਰਕਾਰਾਂ ਰੋਕ ਨਹੀਂ ਸਕਦੀਆਂ। ਤੇ ਰਹੀ ਗੱਲ ਮਾਇਆ ਦੇ ਆਧਾਰ ਤੇ ਲਾਭਾਂ ਦੀ। ਜੇ ਇੰਨੇ ਹੀ ਸੋਚਣਾ ਹੁੰਦਾ ਉਹਨਾਂ ਨੇ, ਫਿਰ ਉਹ ਚੋਣ ਹੀ ਕਾਹਦੇ ਵਾਸਤੇ ਲੜਦੇ? ਹੁਣ ਪਰਿਵਾਰ ਮਾਇਆ ਦੇ ਪੱਖੋਂ ਕਾਫੀ ਸਮਰੱਥ ਹੈ। ਹੋ ਸਕਦਾ ਹੈ ਬਾਅਦ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਬਾਅਦ ਚ ਦੇਖਿਆ ਜਾਵੇਗਾ।
ਜੀ ਢਿੱਲੋਂ ਸਾਹਿਬ, ਗੱਲ ਕਰਦੇ ਹਾਂ ਸੁਖਪਾਲ ਖਹਿਰਾ ਹੋਰਾਂ ਦੀ। ਸੰਗਰੂਰ ਦੇ ਪਿੰਡਾਂ ਵਿੱਚ ਰੋਜ਼ਾਨਾ ਜਾਂਦੇ ਨੇ, ਚੋਣ ਪ੍ਰਚਾਰ ਕਰਦੇ ਨੇ, ਲੋਕਾਂ ਨੂੰ ਵੀ ਮਿਲਦੇ ਨੇ ਤੇ ਅੱਜ ਉਹ ਪਹੁੰਚੇ ਹੋਏ ਸੀ ਸੰਗਰੂਰ ਦੇ ਇੱਕ ਹੋਰ ਪਿੰਡ ਦੇ ਵਿੱਚ।
ਜੀ।
ਲੋਕਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ, ਵਿਤਕਰਾ ਕੀਤਾ ਹੈ ਤੇ ਤਾਨਾਸ਼ਾਹੀ ਜਿਹੜੀ ਹੈ ਫੈਲਾਈ ਹੈ, ਭਾਵੇਂ ਕੋਈ ਦਲਿਤ ਹੋਵੇ, ਭਾਵੇਂ ਮਜ਼ਦੂਰ ਹੋਣ ਤੇ ਭਾਵੇਂ ਜਿਹੜੇ ਕਿਸਾਨ ਹੋਣ, ਉਹਨਾਂ ਦੇ ਨਾਲ ਭਾਰੀ ਵਿਤਕਰਾ ਕੀਤਾ ਗਿਆ ਹੈ। ਫਿਰ ਇਸ ਮੌਕੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਪੁੱਛਣੋਂ ਨਹੀਂ ਹਟੇ। ਸਿੱਧੇ ਹੁੰਦਿਆਂ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਕਹਿੰਦਾ ਹੈ ਕਿ ਮੈਂ ਤਾਂ ਨੌਕਰੀਆਂ ਦਿੱਤੀਆਂ ਹੋਈਆਂ ਨੇ, ਕਿਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ? ਉਹਨਾਂ ਪੁੱਛਿਆ ਕਿ ਜੇ ਨੌਕਰੀਆਂ ਮਿਲੀਆਂ ਨੇ ਤਾਂ ਹਰਿਆਣਾ ਦੇ ਨੌਜਵਾਨਾਂ ਨੂੰ ਹੀ ਮਿਲੀਆਂ ਨੇ, ਕਿਉਂਕਿ ਜਦੋਂ ਮੈਂ ਲੋਕਾਂ ਨੂੰ ਮਿਲਦਾ ਤੇ ਪੁੱਛਦਾ ਭਾਈ ਤੈਨੂੰ ਮਿਲ ਗਈ ਨੌਕਰੀ, ਤਾਂ ਉਹ ਕਹਿੰਦੇ ਨੇ ਨਹੀਂ, ਸਾਨੂੰ ਤਾਂ ਨਹੀਂ ਕੋਈ ਸਰਕਾਰੀ ਨੌਕਰੀ ਮਿਲੀ।
ਦੇਖੋ, ਸੁਖਪਾਲ ਸਿੰਘ ਖਹਿਰਾ ਇੱਕ ਬੜੇ ਧੜੱਲੇਦਾਰ ਆਗੂ ਹੈ
ਜੀ,
ਆਪਣੀ ਗੱਲ ਕਹਿਣ ਦਾ ਉਹਨਾਂ ਨੂੰ ਢੰਗ ਹੈ
ਜੀ।
ਇਸ ਵੇਲੇ ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਸੰਗਰੂਰ ਤੋਂ
ਜੀ,
ਤੇ ਕਿਸੇ ਵੇਲੇ ਭਗਵੰਤ ਮਾਨ ਸਾਹਿਬ ਜਿਹੜਾ ਇਹਨਾਂ ਤੇ ਕੇਸ ਬਣਿਆ ਉਹਦੀ ਪ੍ਰੋੜਤਾ ਕਰਦੇ ਹੁੰਦੇ ਸੀ ਕਿ ਸਾਡੇ ਆਗੂ ਤੇ ਕੇਸ ਗਲਤ ਬਣ ਗਿਆ। ਬਹੁਤ ਸਾਰੇ ਮਹਿਕਮਿਆਂ ਦੀਆਂ ਸਰਕਾਰ ਨੇ ਜਵਾਬ ਨਹੀਂ ਦਿੱਤਾ, ਬਿਜਲੀ ਬੋਰਡ ਹੋਵੇ, ਕਈ ਹੋਰ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਦੂਜੇ ਰਾਜਾਂ ਦੇ ਲੋਕ ਇੱਥੇ ਆ ਕੇ ਨੌਕਰੀ ਲੈ ਗਏ। ਅੱਜ ਤੱਕ ਸਰਕਾਰ ਨੇ ਸਪਸ਼ਟ ਨਹੀਂ ਕੀਤਾ ਕਿ ਇਹ ਗੱਲ ਝੂਠ ਹੈ। ਪਹਿਲੇ ਜ਼ਮਾਨੇ ਦੇ ਵਿੱਚ ਜਦੋਂ ਆਪਾਂ ਨੌਕਰੀ ਲੈਂਦੇ ਸੀ, ਨਾਲ ਪੰਜਾਬ ਅਧਵਾਸੀ ਦਾ ਸਰਟੀਫਿਕੇਟ ਲੱਗਦਾ ਸੀ ਕਿ ਇਹ ਬੰਦਾ ਪੰਜਾਬ ਦਾ ਵਸਿੰਦਾ ਹੈ, ਪੰਜਾਬ ਦਾ ਰਹਿਣ ਵਾਲਾ ਹੈ। ਇਹ ਗੱਲ ਖਹਿਰੇ ਹੋਰਾਂ ਨੇ ਚੁੱਕੀ ਹੈ। ਅੱਜ ਤੱਕ ਇਹਦਾ ਜਵਾਬ ਨਾ ਭਗਵੰਤ ਮਾਨ ਨੇ ਦਿੱਤਾ ਨਾ ਕਿਸੇ ਹੋਰ ਨੇ। ਉਹ ਵੀ ਕਿਉਂਕਿ ਸੰਗਰੂਰ ਦੀ ਚੋਣ ਲੜ ਰਹੇ ਆ, ਉੱਥੇ ਲੰਘ ਰਹੇ ਨੇ। ਅੱਜ ਸੰਗਰੂਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਏ ਹੋਏ ਸੀ ਤੇ ਕਈ ਸਵਾਲ ਖਹਿਰਾ ਸਾਹਿਬ ਨੇ ਨੌਕਰੀਆਂ ਦੇ ਸੰਬੰਧ ਵਿੱਚ ਸਰਕਾਰ ਕੋਲੋਂ ਪੁੱਛੇ ਨੇ। ਇਹ ਤੀਹ ਤਰੀਕ ਤੱਕ ਇਸੇ ਤਰ੍ਹਾਂ ਇਹਨਾਂ ਨੇ ਇੱਕ ਦੂਜੇ ਤੋਂ ਪੁੱਛਦੇ ਰਹਿਣਾ ਹੈ ਔਰ ਅਸਲ ਮੁੱਦਿਆਂ ਤੇ ਕੋਈ ਧਿਆਨ ਨਹੀਂ, ਉਹਨਾਂ ਮੁੱਦਿਆਂ ਨੂੰ ਛੱਡ ਕੇ ਹੋਰਨਾਂ ਮੁੱਦਿਆਂ ਦੀ ਗੱਲ ਜ਼ਿਆਦਾ ਕਰਦੇ ਆ। ਬਿਹਤਰ ਹੋਵੇ ਕਿ ਪੰਜਾਬ ਦੀ ਜਿਹੜੀ ਦੁੱਖ ਦੀ ਰਗ ਆ, ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਜਿਹੜੇ ਹੁਣ ਤੱਕ ਵਿਤਕਰੇ ਹੋਏ ਨੇ, ਜਿਵੇਂ ਉਹਨਾਂ ਨੇ ਕਿਹਾ ਕਿ ਮੋਦੀ ਸਾਹਿਬ ਨੇ ਤਾਨਾਸ਼ਾਹੀ ਕੀਤੀ ਹੈ, ਪੰਜਾਬ ਦੇ ਨਾਲ ਵਿਤਕਰੇਬਾਜ਼ੀ ਹੈ। ਜੇ ਬੀਜੇਪੀ ਵਾਲਿਆਂ ਨੂੰ ਪੁੱਛੋ, ਉਹ ਪੱਚੀ ਕੰਮ ਗਿਣਾ ਦਿੰਦੇ ਨੇ। ਆ ਦੇਖੋ ਜੀ, ਆ ਸਾਰਾ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ, ਉੱਨੀ ਸੌ ਚੁਰਾਸੀ ਜਿਹੜਾ ਸਿੱਖ ਕਤਲੇਆਮ ਹੋਏ ਸੀ ਦਿੱਲੀ ਤੇ ਹੋਰਨਾਂ ਥਾਵਾਂ ਤੇ, ਉਹਨਾਂ ਦੇ ਤਿੰਨ ਸੌ ਤੋਂ ਵੱਧ ਕੇਸ ਪ੍ਰਧਾਨ ਮੰਤਰੀ ਸਾਹਿਬ ਨੇ ਖੁਲਾਏ। ਇਸੇ ਤਰ੍ਹਾਂ ਸਿੱਖਾਂ ਦਾ ਕਾਲੀ ਸੂਚੀ ਚੋਂ ਨਾਂ ਕਢਾਇਆ।
ਔਰ ਸਾਹਿਬਜ਼ਾਦਿਆਂ ਦੇ ਯਾਦ ਵਿੱਚ ਜੇ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ ਹੈ, ਉਹ ਸ਼ੁਰੂਆਤ ਮੋਦੀ ਸਾਹਿਬ ਨੇ ਕੀਤੀ ਹੈ। ਉਹ ਆਪਣੀ ਗੱਲ ਕਰਦੇ, ਉਹ ਆਪਣੀ ਗੱਲ ਕਰਦੇ ਆ। ਨਿਰਣਾ ਲੋਕਾਂ ਨੇ ਕਰਨਾ ਹੈ ਕਿ ਦੋਨਾਂ ਚੋਂ ਕਿਹੜਾ ਸਹੀ ਤੇ ਸੱਚ ਬੋਲ ਰਿਹਾ। ਜੀ
ਜੀ, ਰਵਨੀਤ ਬਿੱਟੂ ਹੋਰਾਂ ਨੂੰ ਨਗਰ ਨਿਗਮ ਨੇ ਜਿਹੜਾ ਘਰ ਖਾਲੀ ਕਰਨ ਦਾ ਨੋਟਿਸ ਦਿੱਤਾ ਸੀ ਤੇ ਘਰ ਖਾਲੀ ਵੀ ਕਰ ਦਿੱਤਾ ਗਿਆ ਹੈ। ਇਹ ਤੋਂ ਬਾਅਦ ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਨੇ ਰਾਜਾ ਵੜਿੰਗ ਹੋਰੀ, ਤੇ ਹੁਣ ਜਿਹੜੇ ਲੁਧਿਆਣਾ ਤੋਂ ਉਹਨਾਂ ਨੂੰ ਸਿੱਧੀ ਟੱਕਰ ਦੇ ਰਹੇ ਨੇ ਲੋਕ ਸਭਾ ਚੋਣਾਂ ਦੇ ਵਿੱਚ, ਰਾਜਾ ਵੜਿੰਗ ਤੋਂ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਭਾਈ ਕੋਈ ਸਾਜ਼ਿਸ਼ ਨਹੀਂ ਰਚੀ, ਇਹਦੇ ਕੋਲ ਕਾਰਪੋਰੇਸ਼ਨ ਦੇ ਵੱਲੋਂ ਦਿੱਤਾ ਗਿਆ ਇੱਕ ਘਰ ਫਾਲਤੂ ਸੀ, ਤਿੰਨ ਘਰ ਰੱਖੇ ਹੋਏ ਨੇ। ਉਹਨਾਂ ਸਾਫ਼ ਕਹਿਤਾ ਕਿ ਹਰ ਸ਼ਹਿਰ ਦੇ ਵਿੱਚ ਬਿੱਟੂ ਘਰ ਭਾਲਦਾ ਹੈ, ਜੇ ਸਰਕਾਰ ਦੀ ਕੋਈ ਸਾਜ਼ਿਸ਼ ਹੁੰਦੀ ਤਾਂ ਢਾਈ ਸਾਲ ਪਹਿਲਾਂ ਹੀ ਘਰ ਛਡਵਾ ਲੈਂਦੇ। ਦੋ ਹਜ਼ਾਰ ਸੋਲਾਂ ਤੋਂ ਕਹਿੰਦੇ ਕਿ ਬਿੱਟੂ ਨੇ ਜਿਹੜਾ ਕਿਰਾਇਆ ਨਹੀਂ ਦਿੱਤਾ। ਨਾਲ ਹੀ ਉਹਨਾਂ ਨੇ ਇਹ ਵੀ ਆਖਿਆ ਕਿ ਬਿੱਟੂ ਕਹਿੰਦਾ ਹੈ ਕਿ ਦੋ ਕਰੋੜ ਰੁਪਈਆ ਜਿਹੜਾ ਹੈ ਮੈਂ ਆਪਦਾ ਘਰ ਵੇਚ ਕੇ, ਗਹਿਣੇ ਪਾ ਕੇ ਆਪਦਾ ਘਰ ਮੈਂ ਦੋ ਕਰੋੜ ਰੁਪਈਆ ਅਦਾ ਕੀਤਾ ਹੈ। ਕਹਿੰਦੇ ਫਿਰ ਗਹਿਣੇ ਕਿਹਨੂੰ ਪਾਇਆ, ਫਿਰ ਉਹਦਾ ਹਿਸਾਬ ਦੇਵੇ।
ਦੇਖੋ, ਇਹ ਤਾਂ ਸਰਕਾਰੀ ਪੱਖ ਤੇ ਦੱਸਣਾ ਚਾਹੀਦਾ ਕਿ ਜੇ ਇਹਦੇ ਕੋਲ ਤਿੰਨ ਘਰ ਸੀ ਤਾਂ ਹੁਣ ਤੱਕ ਇਹ ਰਹਿਣ ਕਿਉਂ ਦਿੱਤੇ?
ਜੀ।
ਹੁਣ ਜਦੋਂ ਚੋਣ ਲੜਨ ਲੱਗ ਪਿਆ ਉਦੋਂ ਕਿਉਂ? ਇਹ ਆਪਣੇ ਆਪ ਦੇ ਵਿੱਚ ਸਵਾਲ ਨੇ। ਜੇ ਉਹ ਮੈਂਬਰ ਪਾਰਲੀਮੈਂਟ ਆ ਤਾਂ ਇੱਕ ਘਰ ਵਾਸਤੇ ਇੰਟਾਈਟਲ ਤਾਂ ਹੈ, ਉਹਨੂੰ ਉਹ ਘਰ ਮਿਲੇਗਾ। ਤੇ ਜਦੋਂ ਮੈਂਬਰ ਪਾਰਲੀਮੈਂਟ ਨਾ ਰਿਹਾ ਤੇ ਉਹ ਘਰ ਛੱਡਣੇ ਪੈ ਜਾਂਦੇ ਹੁੰਦੇ ਨੇ। ਤੇ ਤਿੰਨ ਤਿੰਨ ਘਰ ਰੱਖੀ ਬੈਠੇ ਹੋ ਤੁਸੀਂ ਤਾਂ ਦੂਜਿਆਂ ਦਾ ਜਿਹੜਾ ਹੱਕ ਹੈ ਉਹ ਮਾਰਦੇ ਹੋ। ਪਿਛਲੇ ਸਮੇਂ ਵਿੱਚ ਮਸ਼ਹੂਰ ਹੋਇਆ ਸੀ ਕਿ ਰਵਨੀਤ ਬਿੱਟੂ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਸ ਵਿੱਚ ਦੀ ਬਹੁਤ ਨੇੜਤਾ ਹੈ, ਕਹਿੰਦੇ ਤਾਂ ਗੱਲਾਂ ਹੀ ਬਹੁਤ ਕਰਦੇ ਆ। ਇਹ ਸਿਆਸਤ ਦੀ ਉਲਝਣ ਤਾਣੀ, ਕੁਝ ਨਹੀਂ ਪਤਾ, ਕੋਈ ਪਤਾ ਨਹੀਂ ਕਿਹਦਾ ਪਿਓ ਕਿਹੜਾ। ਇਹਨਾਂ ਨੇ ਜਿਹੜੀ ਇਹ ਸਿਸਟਮ ਬਣਾਇਆ ਹੋਇਆ ਹੈ, ਆਮ ਲੋਕਾਂ ਨੂੰ ਕੱਖ ਨਹੀਂ, ਅਸਲ ਮੁੱਦਿਆਂ ਤੋਂ ਧਿਆਨ ਭਟਕਾ ਕੇ ਕੋਈ ਘਰ ਦੀ ਗੱਲ ਕਹੀ ਜਾਂਦਾ, ਕੋਈ ਕਹਿੰਦਾ ਮੈਂ ਤਾਂ ਗਹਿਣੇ ਰੱਖਤਾ, ਮੈਂ ਫਲਾਨਾ ਕਰਤਾ, ਮੈਂ ਢਿੰਗੜਾ ਕਰਤਾ। ਇਹਦੇ 'ਚ ਰਵਨੀਤ ਬਿੱਟੂ ਤਿੰਨ ਵਾਰੀਆਂ ਦਾ ਮੈਂਬਰ ਪਾਰਲੀਮੈਂਟ, ਉਹਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਕਿ ਐਨਓਸੀ ਦੇਣੀ ਪੈਂਦੀ ਹੁੰਦੀ ਹੈ। ਮੈਂ ਤਾਂ ਬੀਜੇਪੀ ਦੇ ਜਾ ਕੇ ਦਫ਼ਤਰ 'ਚ ਸੌਂ ਗਿਆ ਤੇ ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਤਿੰਨ ਘਰ ਨੇ ਇਹਦੇ ਕੋਲੇ, ਫਿਰ ਇਹ ਡਰਾਮੇਬਾਜ਼ੀਆਂ ਕਿਉਂ? ਤੁਸੀਂ ਅਸਲ ਮੁੱਦਿਆਂ ਤੇ ਲੋਕਾਂ ਨੂੰ ਲੈ ਕੇ ਆਓ। ਉਹ ਮੁੱਦੇ ਜੇ ਪਾਸੇ ਹੋ ਜਾਂਦੇ ਨੇ, ਉਹ ਬਹੁਤ ਵੱਡੀਆਂ ਗਲਤੀਆਂ ਨੇ। ਜੀ
ਜੀ ਢਿੱਲੋਂ ਸਾਹਿਬ ਜੀ ਢਿੱਲੋਂ ਸਾਹਿਬ ਸੁਖਬੀਰ ਬਾਦਲ ਹਰੀ ਅੱਜ ਧੂਰੀ ਦੇ ਵਿੱਚ ਇਕਬਾਲ ਸਿੰਘ ਝੁੰਦਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਆਏ ਨੇ। ਮੁੱਖ ਮੰਤਰੀ ਮਾਨ ਨੂੰ ਉਹਨਾਂ ਨੇ ਸਵਾਲ ਪੁੱਛੇ ਨੇ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਕਹਿੰਦੇ ਕਿ ਇਹ ਮੁੱਖ ਮੰਤਰੀ ਹੈ ਜਿਹੜਾ, ਇਹ ਆਪਣੇ ਇਲਾਕੇ ਦੇ ਵਿੱਚ ਦੋ ਤਿੰਨ ਵਾਰ ਹੀ ਆਇਆ ਹੈ, ਜਿੱਤਣ ਤੋਂ ਬਾਅਦ ਮਸਾਂ ਦੋ ਤਿੰਨ ਵਾਰ ਆਇਆ। ਤੇ ਉਹਨਾਂ ਕਿਹਾ ਹੈ ਕਿ ਸੜਕਾਂ ਦਾ ਬੁਰਾ ਹਾਲ ਹੈ। ਜਿਹੜੇ ਪ੍ਰਕਾਸ਼ ਸਿੰਘ ਬਾਦਲ ਹਰੀ ਸੀਗੇ, ਉਹ ਤਾਂ ਸੰਗਤ ਦਰਸ਼ਨ ਕਰਕੇ ਹਾਲ ਚਾਲ ਪੁੱਛਦੇ ਹੁੰਦੇ ਸੀ, ਲੋਕਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਕੱਢਦੇ ਹੁੰਦੇ ਸੀ, ਤੇ ਇਹ ਤਾਂ ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ ਇੱਥੇ ਲੋਕਾਂ ਦਾ। ਤੇ ਸੜਕਾਂ ਦਾ ਜਿਹੜਾ ਹੈ ਉਹ ਵੀ ਬਹੁਤ ਬੁਰਾ ਹਾਲ ਧੂਰੀ ਦੇ ਵਿੱਚ ਹੋਇਆ ਪਿਆ ਹੈ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਸਾਬਕਾ ਡਿਪਟੀ ਮੁੱਖ ਮੰਤਰੀ ਨੇ
ਜੀ।
ਬਾਦਲ ਸਾਹਿਬ ਨੇ ਜੋ ਜੋ ਇਹਨਾਂ ਤੇ ਨਿਸ਼ਾਨੇ ਸਾਧੇ ਨੇ, ਉਹ ਬਿਲਕੁਲ ਠੀਕ ਹੈ। ਇਹ ਵੀ ਗੱਲ ਠੀਕ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਢੰਗ ਸੀ, ਉਹ ਸੰਗਤ ਦਰਸ਼ਨ ਕਰਕੇ ਲੋਕਾਂ ਦੇ ਵਿੱਚ ਬਹਿੰਦੇ ਸੀ, ਉਹਨਾਂ ਦੀ ਗੱਲਬਾਤ ਸੁਣਦੇ ਸੀ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਵਰਗੇ ਸਾਬਕਾ ਮੁੱਖ ਮੰਤਰੀ ਨਿਸ਼ਾਨੇ ਲਾਉਂਦੇ ਸੀ ਕਿ ਜੇ ਮੁੱਖ ਮੰਤਰੀ ਨੇ ਸੰਗਤ ਦਰਸ਼ਨ ਕਰਨੇ ਨੇ, ਫਿਰ ਡੀਸੀ ਕਾਹਦੇ ਵਾਸਤੇ ਨੇ? ਪਰ ਦੂਜੇ ਪਾਸੇ ਇਹ ਵੀ ਸੀ ਕਿ ਬਾਦਲ ਸਾਹਿਬ ਗ੍ਰਾਂਟਾਂ ਵਗੈਰਾ ਵੀ ਵੰਡਿਆ ਕਰਦੇ ਸੀ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਬਾਦਲ ਸਾਹਿਬ ਦੀ ਸਰਕਾਰ ਗਏ ਨੂੰ ਸੱਤ ਸਾਲ ਤੋਂ ਵੱਧ ਸਮਾਂ ਹੋ ਗਿਆ, ਉਹ ਘੱਟੋ ਘੱਟ ਆਪਣੀ ਪ੍ਰਾਪਤੀ ਵੀ ਨਾਲ ਦੱਸਿਆ ਕਰਨ। ਕਿੰਨਾ ਕੁ ਚਿਰ ਛੋਟਾ ਬਾਦਲ ਵੱਡੇ ਬਾਦਲ ਦੇ ਗੁਣ ਗਾ ਕੇ ਹੀ ਪ੍ਰਚਾਰ ਕਰਨਾ? ਸੋ ਤੁਸੀਂ ਆਪਦੇ ਤੌਰ ਤੇ ਉੱਤੇ ਵੀ ਕਰੋ। ਧੂਰੀ ਦੇ ਵਿੱਚ ਗਏ, ਲੱਡੇ ਵਾਲਾ ਟੋਲ ਬੰਦ ਕਰਤਾ, ਜਿਹਦਾ ਭਗਵੰਤ ਮਾਨ ਨੇ ਅੱਜ ਵੀ ਦਿੱਲੀ 'ਚ ਕਿਹਾ ਸੀ ਟੋਲ ਬੰਦ ਕਰਤੇ, ਪਰ ਸੜਕਾਂ ਦਾ ਕੀ ਹਾਲ ਹੈ? ਇਹ ਵੀ ਦੱਸ ਦੇਣ ਕਿ ਪੰਜਾਬ ਦੀ ਸਰਕਾਰ ਨੇ ਕਰਜ਼ਾ ਕਿੰਨਾ ਲਿਆ। ਸੋ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਸਿਆਸੀ ਪਾਰਟੀਆਂ ਨਿੱਜਤਾ ਨੂੰ ਛੱਡ ਕੇ ਏਜੰਡਾ ਦੇਣ। ਜੇ ਉਹ ਭਵਿੱਖ ਵਿੱਚ ਆਉਣਗੇ, ਉਹਨਾਂ ਨੇ ਕਰਨਾ ਕੀ ਹੈ? ਤੇ ਮੌਜੂਦਾ ਸਰਕਾਰ ਨੇ ਜੋ ਕਿਹਾ ਬਿਲਕੁਲ ਠੀਕ ਹੈ ਉਹਨਾਂ ਦੀ ਗੱਲ, ਇਹਨਾਂ ਨੇ ਕੰਮ ਨਹੀਂ ਕੀਤੇ ਤੇ ਕਹਿੰਦੇ ਤਾਂ ਕੰਮ ਹੀ ਬਹੁਤ ਕਰਤੇ, ਦੋ ਸਾਲ ਦੇ ਵਿੱਚ ਹਨੇਰੀ ਪੱਟਤੀ ਪੰਜਾਬ 'ਚ। ਉਹ ਹਨੇਰੀ ਕਿੱਥੇ ਪੱਟੀ ਹੈ, ਕੀ ਹੋਇਆ ਹੈ? ਤੇਰਾਂ ਜ਼ੀਰੋ ਰਹਿੰਦਾ, ਕੀ ਹੁੰਦਾ ਹੈ? ਚਾਰ ਜੂਨ ਪਤਾ ਲੱਗੂਗਾ ਹੁੰਦਾ ਕੀ ਹੈ। ਜੀ
ਜੀ ਢਿੱਲੋਂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ। ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਤੇ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਤੇ ਵਿਚਾਰ ਚਰਚਾ ਕਰਨ ਵਾਸਤੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।